ਸੱਤਰ ਅੱਸੀ ਹਜ਼ਾਰ ਨਾਲ ਡੀਜ਼ਲ ਕਾਰ ਅੱਜ ਤੁਹਾਨੂੰ ਦਿਖਾਵਾਂਗੇ। ਤੇ ਬਾਈ ਜੀ, ਕਾਰ ਦੇ ਵਿੱਚ ਜਿਹੜੀ ਕੁਆਲਿਟੀ ਹੋਊਗੀ, ਕਾਰ ਜਿੱਥੋਂ ਲੰਘੂਗੀ ਤੇ ਕਾਰ ਹਰ ਕੋਈ ਨੋਟ ਕਰੂਗਾ। ਆਹ ਕਾਰ ਚੈੱਕ ਕਰੋ, ਇਹ ਕਾਰ ਹੈ ਵੀਰ ਜੀ ਨਵੇਂ ਸ਼ੇਪ ਦਾ ਬੰਪਰ, ਜਿਹੜੇ ਚੌਦਾਂ ਦੇ ਬਾਰ੍ਹਵੇਂ ਮਹੀਨੇ ਦੇ ਵਿੱਚ ਆਇਆ ਸੀਗਾ, V D I A B S brake ਵਾਲੀ। ਇਹ ਉਹ ਕਾਰ ਹੈ ਦੋ ਹਜ਼ਾਰ ਚੌਦਾਂ ਲਾਸਟ ਬਾਰਾਂ ਮਹੀਨੇ ਦੀ ਤੇ V D I A B S brake ਵਾਲੀ ਕਾਰ, ਸਾਰੀ ਓਰੀਜਨਲ ਹੈ। ਇੱਕ, ਦੋ, ਢਾਈ ਪੀਸ ਛੋਟੇ ਛੋਟੇ ਸਕ੍ਰੈਚ ਚੱਕੇ ਹੋਏ ਨੇ, ਕੋਈ ਮੇਜਰ ਕਿਤੋਂ ਵੀ ਜਿਵੇਂ ਕਹਿੰਦੇ ਨੇ ਕੋਈ ਕਾਰ ਕਿਸ ਤਰ੍ਹਾਂ ਦੀ ਵੀ ਟੱਚਿੰਗ ਨਹੀਂ ਹੈਗੀ। ਟਾਇਰ ਨਵਿਆਂ ਵਰਗੇ ਨੇ, V D I ਹੈ ਤੇ ਕਾਰ ਦੀ ਗਾਰੰਟੀ ਮਿਲ ਜੇਗੀ ਲਿਖਤ ਦੋ ਸਾਲ ਦੀ। ਇਸ ਚੀਜ਼ ਦੀ ਫੁੱਲ ਸ਼ੋਰਟੀ ਹੋਊਗੀ। ਚੌਦਾਂ ਦੇ ਬਾਰ੍ਹਵੇਂ ਮਹੀਨੇ ਦੀ, ਸੱਤਰ ਅੱਸੀ ਹਜ਼ਾਰ ਦੇ ਕੇ ਤੁਸੀਂ ਲੈ ਜਾਣੀ ਹੈ, ਬਾਕੀ ਅਸੀਂ ਸਾਰਾ ਬੈਂਕ ਤੋਂ ਲੋਨ ਕਰਾ ਦੇਣਾ। ਤੇ ਕਾਰ ਦੇ ਵਿੱਚ ਕੁਆਲਿਟੀ ਸੌ ਦੇ ਵਿੱਚੋਂ ਸੌ ਪੈਸੇ ਹੀ ਮਿਲੇਗੀ। ਕਾਰ ਲੈਣ ਲਈ ਆਜੋ ਬਾਈ ਜੀ ਕਾਰ ਪੁਆਇੰਟ, ਗੋਲੂ ਕਾ ਮੋੜ, ਗੁਰੂ ਹਰਸਹਾਏ। ਸੋ ਉਸ ਤੋਂ ਬਾਅਦ ਆਜੋ, ਮੈਂ ਕਹਿੰਦਾ ਜੀ ਆਹ ਕਾਰ ਚੈੱਕ ਕਰੋ ਡੀਜ਼ਲ। ਜਦੋਂ ਕਾਰ ਦੇ ਸਟੀਅਰਿੰਗ ਨੂੰ ਤੁਸੀਂ ਹੱਥ ਪਾਓਗੇ ਤੇ ਤੁਹਾਨੂੰ ਸਮਝ ਆ ਜਾਏਗੀ ਕਾਰ ਦੇ ਵਿੱਚ ਕਿੰਨੀ ਕੁ ਕੁਆਲਿਟੀ ਹੈਗੀ ਹੈ। ਦੋ ਹਜ਼ਾਰ ਪੰਦਰਾਂ ਫਸਟ ਓਨਰ ਇਟਿਓਸ V D, ਜਿਹੜਾ ਟੌਪ ਵਾਲਾ ਮਾਡਲ ਆਂਦਾ ਹੈ, ਇਹ ਉਹ ਵਾਲਾ ਮਾਡਲ ਹੈ V D ਵਾਲਾ। ਤੇ ਕਾਰ ਦੇ ਵਿੱਚ ਕੁਆਲਿਟੀ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਦਾ ਮਤਲਬ ਬਹੁਤ ਹੀ ਜ਼ਿਆਦਾ ਹੋਊਗੀ। ਡੀਜ਼ਲ ਕਾਰ ਹੈ, V D ਹੈ, ਏਅਰ ਬੈਗ ਵੀ ਆਂਦੇ ਹੈ, ਸਭ ਕੁਝ ਆਂਦਾ ਹੈ ਇਹਦੇ ਵਿੱਚੋਂ ਕੰਪਨੀ ਵੱਲੋਂ, ਮਤਲਬ ਕਿ ਸਭ ਚੀਜ਼ਾਂ ਵੱਲੋਂ ਸੰਪੂਰਨ ਹੈ। ਚਾਰ ਲੱਖ ਪੱਚੀ ਹਜ਼ਾਰ ਦੀ, ਸੱਤਰ ਅੱਸੀ ਹਜ਼ਾਰ ਦੇ ਕੇ ਪੰਦਰਾਂ ਮਾਡਲ ਫਸਟ ਓਨਰ, ਟਾਇਰ ਤੱਕ ਨਹੀਂ ਲਵਾਉਣ ਦੀ ਲੋੜ, ਇਹ ਵੀ ਲਿਜਾ ਸਕਦੇ ਹੋ ਸਾਨੂੰ। ਉਸ ਤੋਂ ਬਾਅਦ ਆ ਜਾਓ ਜੀ, ਇੱਕ ਲੱਖ ਰੁਪਏ ਦੇ ਕੇ ਸਿਆਜ ਲਿਜਾ ਸਕਦੇ ਹੋ। ਸਿਆਜ ਹਾਈਬ੍ਰਿਡ ਇੰਜਨ ਵਾਲੀ, V D I air bag ਵਾਲਾ ਮਾਡਲ ਤੇ ਕਾਰ ਦੇ ਵਿੱਚ ਕੁਆਲਿਟੀ ਸੌ ਦੇ ਵਿੱਚੋਂ ਸੌ ਪੈਸੇ। ਖੜਾਵਾ ਕਾਰ ਦਾ, ਮੈਂ ਕਹਿੰਦਾ ਜੀ ਮਨ ਖੁਸ਼ ਹੋ ਜਾਏਗਾ। ਮਨ ਖੁਸ਼ ਦਾ ਮਤਲਬ ਬਿਲਕੁਲ ਮਨ ਖੁਸ਼ ਹੋ ਜਾਏਗਾ। ਬਹੁਤ ਹੀ ਨਵੀਂ ਕਾਰ ਹੈ ਤੇ ਬਹੁਤ ਹੀ ਚੰਗੀ ਕਾਰ ਹੈ। ਸਿਆਜ ਹਾਈਬ੍ਰਿਡ ਇੰਜਨ ਵਾਲੀ ਤੇ ਕੁੱਲ ਮਿਲਾ ਕੇ ਏਅਰ ਬੈਗ ਵਾਲਾ ਹਾਈਬ੍ਰਿਡ ਇੰਜਨ ਵਾਲੀ ਕਾਰ, ਦੋ ਹਜ਼ਾਰ ਸੋਲਾਂ ਮਾਡਲ ਹੈ ਤੇ ਕਾਰ ਦੇ ਵਿੱਚ ਨੈਚੁਰਲ ਕੁਆਲਿਟੀ ਹੋਊਗੀ। ਨੈਚੁਰਲ ਦਾ ਮਤਲਬ ਬਿਲਕੁਲ ਨੈਚੁਰਲ, ਕਾਰ ਵੀ ਬਿਲਕੁਲ ਜਿਹੜੀ ਹੋਊਗੀ ਨੈਚੁਰਲ ਹੋਊਗੀ। ਉਸ ਤੋਂ ਬਾਅਦ ਆ ਜਾਓ ਜੀ, ਟੋਇਟਾ ਲੀਵਾ ਇਟਿਓਸ ਪੰਜਾਬ ਨੰਬਰ ਦੀ ਕਾਰ ਹੈ ਜੀ, ਪੀਬੀ ਇਕਾਹਠ ਨੰਬਰ ਦੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਦੀ ਕਾਰ ਹੈ ਤੇ ਕੁੱਲ ਮਿਲਾ ਕੇ ਦੋ ਲੱਖ ਸੱਠ ਪੈਂਹਠ ਸੱਤਰ ਹਜ਼ਾਰ ਦਾ ਕਾਰ ਦੇ ਉੱਪਰ ਲੋਨ ਕਰਾ ਦਾਂਗੇ। ਇਟਿਓਸ ਲੀਵਾ ਜੀਡੀ ਮਾਡਲ ਹੈ ਤੇ ਕਾਰ ਹੈਗੀ ਹੈ ਜਿਹੜੀ ਬਹੁਤ ਹੀ ਚੰਗੀ, ਚੰਗੀ ਦਾ ਮਤਲਬ ਬਹੁਤ ਹੀ ਚੰਗੀ, ਡੀਜ਼ਲ ਦੋ ਹਜ਼ਾਰ ਤੇਰਾਂ ਮਾਡਲ ਪੰਜਾਬ ਨੰਬਰ ਦੀ, ਸਿਰਫ ਸੱਤਰ ਅੱਸੀ ਨੱਬੇ ਹਜ਼ਾਰ ਦਿਓ ਤੇ ਬਾਕੀ ਸਾਰਾ ਬੈਂਕ ਤੋਂ ਲੋਨ ਕਰਾ ਦਾਂਗੇ। ਟੋਇਟਾ ਲੀਵਾ ਜੀਡੀ ਮਾਡਲ ਪੰਜਾਬ ਨੰਬਰ ਦੀ। ਸਕਾਰਪੀਓ, ਸਕਾਰਪੀਓ ਹੈ H R number, first owner, ਦੋ ਹਜ਼ਾਰ ਸਤਾਰਾਂ, ਦਸ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਕਾਰ ਹੈ, ਅੱਸੀ ਹਜ਼ਾਰ, ਬਿਆਸੀ ਹਜ਼ਾਰ ਜੈਨੂਅਨ ਚੱਲੀ ਹੋਈ ਹੈ ਤੇ ਰੰਗ ਰੁੰਗ ਦੀ ਹਰੇਕ ਚੀਜ਼ ਦੀ ਗਾਰੰਟੀ ਹੈ। ਇਹ ਲਿਖਤ ਮਿਲ ਜੇਗੀ, ਕਿਉਂਕਿ ਛੋਟੇ-ਮੋਟੇ ਸਕ੍ਰੈਚ ਜ਼ਰੂਰ ਹੁੰਦੇ ਨੇ ਬੰਪਰਾਂ ਬੰਪਰਾਂ ਤੇ, ਉਹ ਚੱਕੇ ਹੋਏ ਨੇ। ਹੋਰ ਕੋਈ ਸਕ੍ਰੈਚ ਵਗੈਰਾ ਤੋਂ ਇਲਾਵਾ ਕਿਤੋਂ ਮੇਜਰ ਪੀਸ ਨਾ ਤਾਂ ਕੋਈ ਖੁੱਲਿਆ ਹੋਇਆ ਤੇ ਨਾ ਹੀ ਕਿਤੋਂ ਪੇਂਟ ਹੈ। ਅੱਸੀ ਬਿਆਸੀ ਹਜ਼ਾਰ ਓਰੀਜਨਲ ਚੱਲੀ ਹੋਈ ਹੈ। ਤੇ ਕਾਰ ਕਿੰਨੇ ਦੀ ਦੇ ਦੇਣੀ ਹੈ? ਦਸ ਲੱਖ ਪਝੱਤਰ ਹਜ਼ਾਰ ਦੀ। ਕੋਈ ਛੋਟੀ ਕਾਰ ਐਕਸਚੇਂਜ ਕਰਾਉਣਾ ਚਾਹੁੰਦੇ ਹੋ ਤੇ ਛੋਟੀ ਕਾਰ ਐਕਸਚੇਂਜ ਵੀ ਹੋ ਜੂਗੀ ਬਾਈ ਜੀ ਕਾਰ ਬਾਜ਼ਾਰ ਤੋਂ। ਸੋ ਆਜੋ, ਲੈ ਜਾਓ। ਲੀਵਾ ਵੀ ਕਾਰ ਜਿਹੜੀ ਹੈਗੀ ਹੈ ਸੱਤਰ ਅੱਸੀ ਹਜ਼ਾਰ ਨਾਲ ਮਿਲ ਜਾਣੀ ਹੈ ਤੇ ਕੁੱਲ ਮਿਲਾ ਕੇ ਆਹ ਜਿਹੜੀ ਸਿਆਜ ਹੈ, ਇਹ ਲੱਖ ਰੁਪਏ ਨਾਲ ਮਿਲ ਜਾਣੀ ਹੈ। ਉਸ ਤੋਂ ਬਾਅਦ ਆਹ ਪੈਂਤੀ ਹਜ਼ਾਰ ਚੱਲੀ ਆਲਟੋ ਖੜੀ ਹੈ, ਸਿਰਫ ਪੈਂਤੀ ਹਜ਼ਾਰ ਚੱਲੀ, ਗਿਆਰਾਂ V X I Alto. ਇਹ ਕਾਰ ਕਿੰਨੇ ਦੀ ਦੇ ਦੇਣੀ ਹੈ? ਦੋ ਲੱਖ ਦਸ ਹਜ਼ਾਰ ਦੀ। ਪ੍ਰਾਈਵੇਟ ਲੋਨ ਕਰਾਉਣਾ ਹੈ, ਬੈਂਕ ਲੋਨ ਨਹੀਂ ਕਰਾਉਣਾ ਤੇ ਪ੍ਰਾਈਵੇਟ ਲੋਨ ਵੀ ਹੋ ਜਾਊਗਾ। ਕਈਆਂ ਵੀਰਾਂ ਦੇ ਸਿਬਲ ਖਰਾਬ ਹੁੰਦੇ ਨੇ ਤੇ ਸਿਬਲ ਜੇ ਖਰਾਬ ਹੈਗੇ ਨੇ ਤੇ ਕੋਈ ਦਿੱਕਤ ਨਹੀਂ, ਇਸ ਕਾਰ ਤੇ ਤੁਹਾਨੂੰ ਪ੍ਰਾਈਵੇਟ ਲੋਨ ਵੀ ਕਰਾ ਦਾਂਗੇ। ਟਾਇਰ ਜਿਹੜੇ ਹੈਗੇ ਨੇ ਚਾਰੇ ਹੀ ਬ੍ਰੈਂਡ ਨਿਊ ਨਵੇਂ ਪਾਏ ਹੋਏ ਨੇ। ਆਹ ਦੇਖੋ, ਬਿਲਕੁਲ ਨਵੇਂ, ਦੋ ਹਜ਼ਾਰ ਗਿਆਰਾਂ V X I, ਪੈਂਤੀ ਹਜ਼ਾਰ ਚੱਲੀ ਹੋਈ ਕਾਰ। ਕਿਹੜੀ ਹੈ? K ten V X I Nova Crysta. ਮੈਂ ਕਹਿੰਦਾ ਜੀ ਬਾਜ਼ਾਰ ਘੁੰਮ ਲਿਓ ਤੇ ਕ੍ਰਿਸਟਾ ਸੀਲਡ ਬਹੁਤ ਘੱਟ ਮਿਲਦੀ ਹੈ। ਇੱਧਰ ਫਰੰਟ ਸੀਲਡ, ਫੱਟੀ sealed, ਦੋ ਪੁਆਇੰਟ ਚਾਰ Z manual gear, second owner ਤੇ ਟਾਇਰ ਪਵਾਉਣ ਦੀ ਲੋੜ ਨਹੀਂ, ਇਸ ਚੀਜ਼ ਦੀ ਗਾਰੰਟੀ ਹੈ। ਦੋ ਹਜ਼ਾਰ ਸਤਾਰਾਂ ਮਾਡਲ, ਦੋ ਪੁਆਇੰਟ ਚਾਰ V I P number ਦੇ ਨਾਲ, ਮੈਨੂਅਲ ਗੇਅਰ। ਤੇ ਆਹ ਦੇਖੋ ਜੀ, ਦੋ ਪੁਆਇੰਟ ਚਾਰ Z manual gear ਦੇ ਵਿੱਚ ਇੰਟੀਰੀਅਰ ਜਿਹੜਾ ਹੈਗਾ ਕਾਰ ਦਾ ਬਿਲਕੁਲ ਸਾਫ਼ ਹੈ ਤੇ ਨਵਿਆਂ ਵਰਗੀ ਕਾਰ ਹੈ। ਨਵਿਆਂ ਵਰਗੀ ਦਾ ਮਤਲਬ ਬਿਲਕੁਲ ਨਵਿਆਂ ਵਰਗੀ। ਬਾਜ਼ਾਰ ਦੇ ਵਿੱਚੋਂ ਪੰਦਰਾਂ, ਸਾਢੇ ਪੰਦਰਾਂ, ਪੰਦਰਾਂ ਲੱਖ ਰੁਪਏ ਦੀਆਂ ਕਾਰਾਂ ਮਿਲਦੀਆਂ ਨੇ। ਬਾਈ ਜੀ ਕਾਰ ਬਾਜ਼ਾਰ ਤੋਂ ਤੇਰਾਂ ਲੱਖ ਪਝੱਤਰ ਹਜ਼ਾਰ ਦੀ ਕਾਰ ਮਿਲੇਗੀ, ਨਾਲ ਲਿਖਤ ਗਰੰਟੀ ਮਿਲੇਗੀ, ਇਸ ਚੀਜ਼ ਦੀ ਫੁੱਲ ਸ਼ਿਓਰਟੀ ਹੋਊਗੀ। ਵੀ ਆਈ ਪੀ ਨੰਬਰ ਦੇ ਨਾਲ ਸਤਾਰਾਂ ਮਾਡਲ, ਦੋ ਪੁਆਇੰਟ ਚਾਰ Z manual gear ਵਾਲੀ। ਤੇ ਮੈਨੂਅਲ ਗੇਅਰ ਦੀ ਡਿਮਾਂਡ ਜਿਵੇਂ ਕਹਿੰਦੇ ਨੇ ਆਮ ਹੀ ਬਹੁਤ ਜ਼ਿਆਦਾ ਹੈ। ਬਰੇਜ਼ਾ ਖੜੀ ਹੋਈ ਹੈ, ਦੋ ਹਜ਼ਾਰ ਸੋਲਾਂ ਮਾਡਲ, ਕੋਈ ਦੁੱਖੀ ਦਾ ਕੰਮ ਨਹੀਂ ਹੈਗਾ ਤੇ ਟਾਇਰ ਵੀ ਸਮਝ ਲਓ ਨਵਿਆਂ ਵਰਗੇ, V D I ਹੈ, ਲਾਈਟਾਂ ਲੂਟਾਂ ਤੱਕ ਮੈਂ ਕਹਿੰਦਾ ਜੀ ਨਵੀਆਂ ਪਵਾਤੀਆਂ। ਆ Z D I plus ਵਾਲੀ ਐਕਸੈਸਰੀ ਥੱਲੇ ਲੱਗੀ ਹੋਈ ਹੈ। ਇਹ ਕਿੰਨੇ ਦੀ ਦੇ ਦੇਣੀ ਹੈ ਕਾਰ ਤੁਹਾਨੂੰ? V D I optional Brezza ਦੋ ਹਜ਼ਾਰ ਸੋਲਾਂ ਮਾਡਲ, ਪੰਜ ਲੱਖ ਪੰਜਾਹ ਹਜ਼ਾਰ ਦੀ। ਲੱਖ ਰੁਪਏ ਦੇ ਦੇਣਾ ਤੁਸੀਂ, ਬਾਕੀ ਲੋਨ ਕਰਾ ਦਾਂਗੇ ਬੈਂਕ ਤੋਂ ਸਾਰਾ। ਤੇ ਕਾਰ ਦੀ ਕੁਆਲਿਟੀ ਸੌ ਵਿੱਚੋਂ ਸੌ ਹੋਊਗੀ ਤੇ ਟਾਇਰ ਆਪਾਂ ਨਵੇਂ ਲਵਾਤੇ ਹੋਏ ਨੇ ਤੇ ਸ਼ੀਟ ਕਵਰ ਵੀ ਨਵੇਂ ਪਵਾਤੇ ਨੇ। ਬਹੁਤ ਹੀ ਨਵੀਂ ਕਾਰ ਹੈ। ਆਹ ਦੇਖੋ ਜੀ, ਵੈਗਨਰ ਪੈਂਹਠ ਹਜ਼ਾਰ ਚੱਲੀ, ਦੋ ਹਜ਼ਾਰ ਦਸ ਮਾਡਲ, ਜੈਨੂਅਨ ਪੈਟਰੋਲ ਤੇ ਕਾਰ ਲੈ ਜਾਓ, ਮਨ ਖੁਸ਼ ਹੋ ਜਾਊਗਾ। ਬੋਨਟ ਚੱਕ ਕੇ ਜਦੋਂ ਵੇਖੋਗੇ ਤੇ ਇੰਜਣ ਸੁੱਕਾ ਹੋਊਗਾ ਤੇ ਕਾਰ ਹੋਊਗੀ ਬਹੁਤ ਹੀ ਜ਼ਿਆਦਾ ਨਵੀਂ। ਨਵੀਂ ਦਾ ਮਤਲਬ ਬਹੁਤ ਹੀ ਜ਼ਿਆਦਾ ਨਵੀਂ। ਵੈਗਨਰ ਦਸ ਮਾਡਲ V X I petrol, ਸਿਰਫ ਇੱਕ ਲੱਖ ਪੈਂਤੀ ਹਜ਼ਾਰ ਦੀ ਤੇ ਕੁਆਲਿਟੀ ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲੇਗੀ, ਇਸ ਚੀਜ਼ ਦੀ ਗਰੰਟੀ ਹੈ। ਰਿਟਜ ਕਾਰ ਦੇਖੋ, ਦੋ ਹਜ਼ਾਰ ਪੰਦਰਾਂ ਬਟਾ ਸੋਲਾਂ L D I Ritz, ਦੋ ਲੱਖ ਸੱਠ ਹਜ਼ਾਰ ਰੁਪਏ ਦੀ। ਮੈਂ ਕਹਿੰਦਾ ਜੀ ਕਾਰ ਦੇ ਵਿੱਚ ਗਰੰਟੀ ਦੋ ਸਾਲ ਦੀ ਲੈ ਲਿਓ, ਤਿੰਨ ਸਾਲ ਦੀ ਲੈ ਲਿਓ, ਕੋਈ ਟਾਇਰ ਪਵਾਉਣ ਦੀ ਲੋੜ ਨਹੀਂ, ਕੋਈ ਕੰਮ ਕਰਾਉਣ ਦੀ ਲੋੜ ਨਹੀਂ। ਬਹੁਤ ਹੀ ਨਵੀਂ ਕਾਰ ਹੈ ਰਿਟਜ ਤੇ ਚੰਗੀ ਕਾਰ ਹੈ। ਲੈ ਜਾਓ ਆ ਕੇ ਤੇ ਮਨ ਖੁਸ਼ ਹੋ ਜਾਊਗਾ ਤੁਹਾਡਾ ਡੀਜ਼ਲ ਕਾਰ ਪੰਦਰਾਂ ਬਟਾ ਸੋਲਾਂ ਦੇ ਵਿੱਚ ਬੈਠ ਕੇ। ਉਸ ਤੋਂ ਬਾਅਦ ਆ ਜਾਓ ਜੀ Swift, Swift V D I ਦੋ ਹਜ਼ਾਰ ਪੰਦਰਾਂ ਮਾਡਲ, ਕਾਰ ਤੇ ਫੁੱਲ ਲੋਨ ਕਰਾ ਦਾਂਗੇ। ਤੁਸੀਂ ਕੁਛ ਨਹੀਂ ਦੇਣਾ, ਬਸ ਤੇਲ ਪਾਈ ਜਾਣਾ ਤੇ ਚਲਾਈ ਜਾਣਾ ਤੇ ਤੁਸੀਂ ਇੱਕ ਕਿਸ਼ਤ ਦੇਣੀ ਹੈ, ਬਾਕੀ ਸਾਰਾ ਬੈਂਕ ਤੋਂ ਲੋਨ ਕਰਾ ਦਾਂਗੇ। ਯੂਪੀ ਨੰਬਰ ਦੀ ਕਾਰ ਹੈ ਤੇ ਯੂਪੀ ਵਾਲਿਆਂ ਵਾਸਤੇ ਸੁਨਹਿਰੀ ਮੌਕਾ ਹੈ। ਸਸਤੀ ਕਾਰ ਪੂਰੇ ਯੂਪੀ ਚੋਂ ਨਹੀਂ ਮਿਲਣੀ ਜਿੱਥੋਂ ਮੈਂ ਕਹਿੰਦਾ ਜੀ ਅਸੀਂ ਦੇ ਦੇਣੀ ਹੈ। ਸ਼ੀਟ ਕਵਰ ਨਵੇਂ ਪਿਓਰ ਲੈਦਰ ਦੇ ਤੇ ਮੈਂ ਕਹਿੰਦਾ ਜੀ ਕਿਸੇ ਪਾਸੋਂ ਕੋਈ ਕਮੀ ਨਹੀਂ ਹੈਗੀ। ਕਾਰ ਲੈ ਜਾਓ, ਬਾਈ ਜੀ ਕਾਰ ਬਾਜ਼ਾਰ ਕੋਲ ਖੜੀ ਹੈ ਕਾਰ ਤੇ ਕਾਰ ਜਿਹੜੀ ਹੈਗੀ ਹੈ ਬਹੁਤ ਹੀ ਪਿਆਰੀ ਹੈ। ਇਹ V D I diesel ਕਾਰ ਹੈ। ਬਲੈਰੋ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਦੀ, ਤੇਰਾਂ ਮਾਡਲ ਐਸ ਐਲ ਐਕਸ ਤੇ ਚੰਗੀ ਕਾਰ ਕੁਆਲਿਟੀ ਵਾਲੀ, ਕੋਈ ਨਟ ਤੱਕ ਖੁੱਲੇ ਦੀ ਗਰੰਟੀ ਹੋਊਗੀ। ਸਾਰਾ ਬੋਨਟ ਤੱਕ ਮੈਂ ਕਹਿੰਦਾ ਜੀ ਕੋਈ ਖੁੱਲਿਆ ਹੋਵੇ ਉਸ ਚੀਜ਼ ਦੀ ਵੀ ਗਰੰਟੀ। ਐਕਸਟਰਾ ਅਲੋਏ ਟਾਇਰ ਹੈਗੇ ਨੇ ਤੇ ਅੰਦਰੋਂ ਇੰਟੀਰੀਅਰ ਜਿਹੜਾ ਹੈਗਾ ਬਹੁਤ ਹੀ ਪਿਆਰਾ, ਸ਼ੀਟ ਕਵਰ ਵੀ ਐਕਸਟਰਾ ਲੱਗੇ ਹੋਏ ਨੇ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈਗੀ। ਲੈ ਜਾਓ ਆ ਕੇ ਕਾਰ ਤਿੰਨ ਲੱਖ ਅੱਸੀ ਹਜ਼ਾਰ ਦੀ, ਤਿੰਨ ਸਵਾ ਤਿੰਨ ਦਾ ਬਲੈਰੋ ਤੇ ਲੋਨ ਹੋ ਜਾਊਗਾ। ਤੇ ਆ ਲਓ ਬਾਈ ਜੀ ਕਾਰ ਪੁਆਇੰਟ ਗੋਲੂ ਕਾ ਮੋੜ ਗੁਰੂ ਹੈ ਤੇ ਕਾਰ ਲੈ ਜਾਓ। ਆ ਜਿੰਨ ਸਟੀਲੋ ਹੈ, ਕਾਰ ਹੈਗੀ ਜ਼ਰੂਰ ਹੈ ਪਰ ਇਦਾਂ ਹੀ ਫੀਲਿੰਗ ਆਊਗੀ ਕਾਰ ਦੇ ਵਿੱਚ ਬੈਠ ਕੇ ਜਿੱਦਾਂ ਤੁਸੀਂ ਅੱਜ ਨਵੀਂ ਕਢਾਈ ਹੁੰਦੀ ਹੈ। ਬਹੁਤ ਹੀ ਕੁਆਲਿਟੀ ਵਾਲੀ ਕਾਰ ਹੈ। ਆਹ ਦੇਖੋ ਅੰਦਰੋਂ ਸ਼ੀਟ ਕਵਰ ਨਾਲ ਦੇ ਹੈਗੇ ਆ, ਚੰਗੇ ਸ਼ੀਟ ਕਵਰ ਪਏ ਹੋਏ ਨੇ ਤੇ ਬਾਡੀ ਬੁੱਡੀ ਸਭ ਕੁਝ ਨਾਲ ਦਾ, ਕੋਈ ਪੀਸ ਨਹੀਂ ਚੇਂਜ ਹੈਗਾ, ਨਾ ਹੀ ਕੋਈ ਪੀਸ ਖੁੱਲਿਆ ਹੋਇਆ। ਬਹੁਤ ਹੀ ਨਵੀਂ ਕਾਰ ਹੈ, ਬਹੁਤ ਹੀ ਨਵੀਂ, ਸਿਰਫ ਇੱਕ ਲੱਖ ਤੀਹ ਹਜ਼ਾਰ ਰੁਪਏ ਦੀ, ਦਸ ਮਾਡਲ, ਸੱਠ ਹਜ਼ਾਰ ਚੱਲੀ ਸਟੀਲੋ। ਚੰਗੀਆਂ ਚੰਗੀਆਂ ਲੈ ਕੇ ਆਂਦੇ ਹਾਂ ਅਸੀਂ ਤੇ ਕਾਰ ਖੜੀ ਹੈ ਬਾਈ ਜੀ ਕਾਰ ਬਾਜ਼ਾਰ ਤੇ, ਤੇ ਲੈ ਜਾਓ ਆ ਕੇ ਕਾਰ।
ਆਈ ਟਵੰਟੀ ਕੋਈ ਵੀਰ ਲੈਣਾ ਚਾਹੁੰਦਾ ਤੇ ਪੰਜਾਬ ਨੰਬਰ ਦੀ ਕਾਰ ਹੈ, ਪੰਜਾਹ ਹਜ਼ਾਰ ਦੇ ਕੇ ਲਿਜਾ ਸਕਦਾ। ਬਾਕੀ ਸਾਰਾ ਬੈਂਕ ਤੋਂ ਲੋਨ ਹੋ ਜਾਊਗਾ। Sports optional, push button start ਤੇ ਅਲੋਏ ਨਿਕਲ ਕਰਾਉਣ ਵਾਲੇ ਨੇ, ਅਲੋਏ ਅਸੀਂ ਨਿਕਲ ਕਰਾ ਕੇ ਦੇਵਾਂਗੇ। ਤੁਸੀਂ ਪੰਜਾਹ ਹਜ਼ਾਰ ਦੇਣਾ ਤੇ ਬਾਕੀ ਸਾਰਾ ਹੀ ਕਾਰ ਦੇ ਉੱਪਰ ਲੋਨ ਹੋ ਜਾਣਾ, ਇਸ ਚੀਜ਼ ਦੀ ਗਰੰਟੀ ਹੈ। ਤੇ ਆਹ ਦੇਖੋ ਜੀ ਕਾਰ, ਸੀਟ ਕਵਰ ਨਵੇਂ, ਬਾਡੀ ਬੁੱਡੀ ਨਵੀਂ, ਇੰਜਨ ਉਂਜਨ ਦੀ ਫੁੱਲ ਗਰੰਟੀ ਮਿਲੇਗੀ। ਇਹ ਨਾ ਸੋਚਿਆ ਜੇ ਵੀ ਵੈਲਿਊ ਦੇ ਅਕੋਰਡਿੰਗ ਘੱਟ ਹੈ, ਇੰਜਨ ਦੀ ਆਪਾਂ ਗਰੰਟੀ ਦੇਵਾਂਗੇ। ਗਰੰਟੀ ਦਾ ਮਤਲਬ ਗਰੰਟੀ। ਆਹ ਕਾਰ ਦੇਖੋ, ਵੈਗਨਰ ਕੰਪਨੀ ਸੀ ਐਨ ਜੀ, ਦੋ ਹਜ਼ਾਰ ਮਾਡਲ ਹੈਗੀ ਹੈ, ਦਸ, company C N G WagonR V X I, C N G on paper, green C N G ਜਿਹੜੀ ਆਂਦੀ ਹੈ, ਉਹ ਵਾਲੀ ਕਾਰ ਹੈ। ਕਾਰ ਇਹ ਵੀ ਤੁਸੀਂ ਸਮਝ ਲਓ ਏਜੰਸੀ ਚੋਂ ਨਵੀਂ ਕਢਾ ਕੇ ਲਿਜਾਣੀ ਹੁੰਦੀ ਹੈ। ਕਾਰ ਦਿਆਂਗੇ ਇੱਕ ਲੱਖ ਪਝੱਤਰ ਹਜ਼ਾਰ ਦੀ ਐਨ ਓ ਸੀ ਦੇ ਨਾਲ। ਆਹ ਦੇਖੋ, ਆਟੋਮੈਟਿਕ C N G to petrol ਹੋ ਜਾਂਦੀ ਹੈ, ਇਹਦੇ ਦੇ ਵਿੱਚ ਕੰਪਨੀ ਵੱਲੋਂ ਹੀ ਸਿਸਟਮ ਲੱਗਿਆ ਹੁੰਦਾ ਤੇ ਕਾਰ ਬਹੁਤ ਹੀ ਨਵੀਂ ਹੈ, ਸੀ ਐਨ ਜੀ ਔਨ ਪੇਪਰ ਤੇ ਕੰਪਨੀ ਸੀ ਐਨ ਜੀ, ਇੱਕ ਲੱਖ ਪਝੱਤਰ ਹਜ਼ਾਰ ਰੁਪਏ ਦੀ। ਆਓ ਲੈ ਜਾਓ। ਤੇ ਆਹ ਦੇਖੋ ਵਰਨਾ, ਵਰਨਾ ਹੈ ਫਸਟ ਓਨਰ, ਪੰਜਾਬ ਨੰਬਰ ਦੀ ਕਾਰ ਚੈੱਕ ਕਰੋ। ਪੰਜਾਬ ਨੰਬਰ ਦੀ ਵਰਨਾ ਇੱਕ ਪੁਆਇੰਟ ਛੇ, double air bag, first owner car। ਆਹ ਦੇਖੋ, ਅੰਦਰ ਟੱਚ ਟੁੱਚ ਲੱਗੀ ਹੋਈ ਹੈ, ਸ਼ੀਟ ਕਵਰ ਨਵੇਂ ਨੇ। ਤੁਸੀਂ ਕੁਛ ਨਹੀਂ ਕਰਾਣਾ, ਤੁਸੀਂ ਤੇਲ ਪਾਣਾ ਤੇ ਕਾਰ ਨੂੰ ਚਲਾਣਾ। ਜੇ ਲੋਨ ਕਰਾਣਾ ਤੇ ਲੱਖ ਤੋਂ ਡੇਢ ਲੱਖ ਰੁਪਏ ਦੇ ਕੇ ਬਾਕੀ ਸਾਰਾ ਲੋਨ ਹੋ ਜਾਣਾ। ਤੇ ਚੰਗੀ ਵਰਨਾ ਕੋਈ ਵੀਰ ਲੱਭ ਰਿਹਾ ਤੇ ਇਸ ਤੋਂ ਬਾਅਦ ਮੈਂ ਕਹਿੰਦਾ ਜੀ ਕਹਾਣੀ ਖਤਮ ਹੈ, ਤੁਹਾਡੀ ਭਾਲ ਖਤਮ ਹੈ। ਵਰਨਾ ਜਿਹੜੀ ਚੰਗੀ ਹੈ ਬਾਈ ਜੀ ਕਾਰ ਪੁਆਇੰਟ ਤੇ ਖੜੀ ਹੈ ਤੇ ਆ ਕੇ ਲੈ ਜਾਓ। ਇਹ ਸਾਰੀਆਂ ਕਾਰਾਂ ਲੈਣ ਲਈ ਤੁਸੀਂ ਆਣਾ ਕਿੱਥੇ ਹੈ? ਆਣਾ ਹੈ, ਬਾਹਰ ਦੀ ਲੋਕੇਸ਼ਨ ਤੁਹਾਨੂੰ ਦਿਖਾ ਦਿੰਨੇ ਆ, ਬਾਈ ਜੀ ਕਾਰ ਪੁਆਇੰਟ, ਗੋਲੂ ਕਾ ਮੋੜ, ਗੁਰੂ ਹਰਸਹਾਏ। ਤੇ ਆਓ, ਆ ਕੇ ਕਾਰ ਲੈ ਲਓ। ਬਾਕੀ ਸਟਾਕ ਦੀ ਜਿਹੜੀ ਹੈਗੀ ਹੈ ਵੀਡੀਓ ਨੈਕਸਟ ਪਾਰਟ ਦੇ ਵਿੱਚ ਬਣਾਉਂਦੇ ਆ। ਸੋ ਇੱਥੇ ਗੋਲੂ ਕਾ ਮੋੜ ਆਓ, ਬਾਈ ਜੀ ਕਾਰ ਪੁਆਇੰਟ, ਗੋਲੂ ਕਾ ਮੋੜ ਭਰੋ ਤੇ ਆ ਕੇ ਕਾਰ ਲੈ ਜਾਓ।